ਹਾਂਜੀ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਨਾ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਆਪਾਂ। ਪਿਓਰ ਵਿਸਕੋਸ ਮਸਲੀਨ ਦੇ ਵਿੱਚ ਇਹ SK brand ਦਾ digital print all over suit ਰਹੇਗਾ। ਨਾਲ ਤੁਹਾਨੂੰ ਮਸਲੀਨ ਦਾ ਦੁਪੱਟਾ ਰਹੇਗਾ। ਦੁਪੱਟਾ ਸੂਟ ਮਿਲੇਗਾ ਤੁਹਾਨੂੰ ਓਨਲੀ 2050 ਦੇ ਵਿੱਚ। ਘਰ ਬੈਠੇ ਸੂਟ ਇਹ ਮਿਲੇਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਸੋਹਣੇ ਪ੍ਰਿੰਟ ਦੇ ਵਿੱਚ। ਤੁਸੀਂ ਬਾਈ ਕਰਨ ਲਈ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਵਿਸਕੋਸ ਔਰਗੈਂਜ਼ਾ ਦੀ ਥ੍ਰੈਡ ਵਰਕ ਵਾਲੀ ਸ਼ਰਟ ਅਤੇ ਬਾਟਮ 3 ਮੀਟਰ ਉਪਾੜਾ ਸਿਲਕ ਦੀ, 2.25 ਮੀਟਰ ਔਰਗੈਂਜ਼ਾ ਦਾ ਹੀ ਦੁਪੱਟਾ, ਫੋਰ ਸਾਈਡ ਵਰਕ ਮਿਲੇਗਾ। 1790 ਚ ਬਾਈ ਕਰ ਸਕਦੇ ਹੋ। ਜਾਰਜਟ ਦਾ ਸੂਟ ਰਹੇਗਾ 5 ਮੀਟਰ, ਬਾਜੂ ਤੇ ਵਰਕ, ਬਾਟਮ ਤੇ ਵਰਕ, 2.25 ਮੀਟਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ 699 ਵਿੱਚ ਬਾਈ ਕਰ ਸਕਦੇ ਹੋ। 2.5 ਮੀਟਰ ਇਸ ਦੇ ਨਾਲ ਬਰਬਰੀ ਦੀ ਸ਼ਰਟ ਰਹੇਗੀ ਵਰਕ ਵਾਲੀ, ਬਾਟਮ 3 ਮੀਟਰ ਨੈਚੁਰਲ ਕਰੇਪ ਦੀ, 2.25 ਮੀਟਰ ਬਰਬਰੀ ਡਿਜੀਟਲ ਪ੍ਰਿੰਟ ਦੁਪੱਟਾ, 2690 ਚ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਆਏ ਹੋਏ ਨੇ ਜੀ ਪਾਰਟੀ ਵੇਅਰ। ਇਹ ਸ਼ਰਟ ਰਹੇਗੀ ਸੌਫਟ ਕਾਟਨ ਦੀ, 170 ਵੱਡੇ ਪਣੇ ਵਿੱਚ, ਬਾਟਮ 2.5 ਮੀਟਰ ਵਰਕ ਮਿਲੇਗਾ ਬਾਟਮ ਤੇ, ਦੁਪੱਟਾ 2.5 ਮੀਟਰ ਫੁੱਲ ਸਾਈਜ਼ ਦਾ ਮਿਲੇਗਾ ਪੈਚ ਵਰਕ ਦੇ ਨਾਲ ਐਂਡ ਲੈਸ ਲੱਗੀ ਮਿਲੇਗੀ। 1299 ਵਿੱਚ ਬਾਈ ਕਰ ਸਕਦੇ ਹੋ। ਜਾਰਜਟ ਦਾ ਇਹ ਸੂਟ ਰਹੇਗਾ 5 ਮੀਟਰ, ਬਾਜ਼ੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ, ਸ਼ਰਟ ਦੇ ਘੇਰੇ ਤੇ ਵਰਕ ਆ, 2.25 ਮੀਟਰ ਦੁਪੱਟਾ ਜਾਰਜਟ ਦਾ ਹੀ, 650 ਚ ਬਾਈ ਕਰ ਸਕਦੇ ਹੋ। ਇਹ ਵੀ ਜਾਰਜਟ ਦਾ 2.5 ਮੀਟਰ ਸ਼ਰਟ ਰਹੇਗਾ, ਘੇਰੇ ਤੇ ਵਰਕ ਆ, ਬਾਟਮ ਵੀ ਇਸ ਦੇ ਨਾਲ 2.5 ਮੀਟਰ ਵਰਕ ਵਾਲੀ, ਟਾਈ ਡਾਈ ਦੁਪੱਟਾ ਰਹੇਗਾ, ਲੈਸ ਲੱਗੀ ਮਿਲੇਗੀ। 950 ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ ਜੀ। ਬਹੁਤ ਸੋਹਣੇ ਪ੍ਰਿੰਟ ਤੇ ਸਰਦਾਰੀ ਕਲਰ ਨੇ। ਮਸਲੀਨ ਕਾਟਨ ਚ ਇਹ ਸੂਟ ਰਹੇਗਾ, ਨਾਲ ਮਸਲੀਨ ਦਾ ਹੀ, ਮਸਲੀਨ ਦਾ ਦੁਪੱਟਾ, ਮਸਲੀਨ ਦਾ ਸੂਟ ਰਹੇਗਾ, ਨਾਲ ਪਲੇਨ ਬਾਟਮ ਰਹੇਗੀ ਮਸਲੀਨ ਦੀ। ਬਹੁਤ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ, ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp number ਤੇ ਸੈਂਡ ਕਰਕੇ ਤੁਸੀਂ ਆਰਡਰ ਬੁੱਕ ਸੂਟ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਬਰਬਰੀ ਜੂਟ ਦੇ ਵਿੱਚ ਰਹੇਗਾ, ਜੂਟ ਚੈੱਕ ਦੇ ਵਿੱਚ ਡਿਜੀਟਲ ਪ੍ਰਿੰਟ ਸ਼ਰਟ 180 ਵੱਡੇ ਪਣੇ 'ਚ, 2.5 ਮੀਟਰ ਇਸ ਦੇ ਨਾਲ ਪਲੇਨ ਮਸਲੀਨ ਦੀ ਬਾਟਮ ਤੇ ਨਾਲ ਦੁਪੱਟਾ ਮਿਲੇਗਾ ਇਸ ਦੇ ਨਾਲ ਟਾਈ ਡਾਈ ਬਰਬਰੀ ਚੈੱਕ ਦੇ ਵਿੱਚ ਹੀ। 630 'ਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ, ਦੁਪੱਟਾ ਸੂਟ।
ਹਾਂਜੀ, ਬਹੁਤ ਸੋਹਣੇ ਪ੍ਰਿੰਟ ਤੇ ਬਹੁਤ ਸੋਹਣੇ ਕਲਰਾਂ ਦੇ ਵਿੱਚ ਆਏ ਹੋਏ ਨੇ, ਸਰਦਾਰੀ ਰੰਗ ਨੇ, ਤੁਸੀਂ ਇਹਨਾਂ ਦਾ ਆਰਡਰ ਕਰ ਸਕਦੇ ਹੋ। ਨੈਕਸਟ ਹੈ ਜੀ, ਇਹ ਰਹੇਗਾ ਆਰੀ ਵਰਕ ਸ਼ਰਟ 2.5 ਮੀਟਰ, ਬਰਬਰੀ ਜੂਟ ਚੈੱਕ ਦੇ ਵਿੱਚ ਡਿਜੀਟਲ ਪ੍ਰਿੰਟ, ਬਾਟਮ ਇਸ ਦੇ ਨਾਲ ਮੈਚਿੰਗ ਪਲੇਨ ਹੀ ਰਹੇਗੀ ਤੇ ਨਾਲ ਬਰਬਰੀ ਡਿਜੀਟਲ ਪ੍ਰਿੰਟਡ ਦੁਪੱਟਾ ਰਹੇਗਾ। ਬਾਟਮ ਵੀ 2.5 ਮੀਟਰ ਮਿਲੇਗੀ ਤੇ ਤੁਸੀਂ ਇਹ 780 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ, ਦੁਪੱਟਾ ਸੂਟ।
ਨੈਕਸਟ ਇਹ ਰਹੇਗਾ ਜੀ 5 ਮੀਟਰ ਜਾਮ ਕਾਟਨ ਦਾ ਸੂਟ, ਵਰਕ ਹੋਇਆ, ਪਲੱਸ ਹੈਂਡ ਵਰਕ ਦਾ ਟੱਚ ਆ, ਮਸਲੀਨ ਦੀ ਬਾਟਮ, ਸੌਰੀ, 2.25 ਮੀਟਰ ਦੁਪੱਟਾ, 5 ਮੀਟਰ ਸੂਟ ਦੀ ਕੱਟ ਆ। ਟੂ ਸਾਈਡ ਦੁਪੱਟੇ ਤੇ ਵਰਕ ਮਿਲੇਗਾ। 980 ਚ ਬਾਈ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ।